ਔਰ ਕੱਲ ਵਾਪਸੀ ਦੇ ਵੇਲੇ ਇੱਕ ਬੱਸ ਜਿਹੜੀ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਨਾਲ ਸੰਬੰਧਿਤ ਸੀਗੀ, ਉਹ ਰਈਏ ਨਾਲੇ ਲਾਗੇ ਜਾ ਕੇ ਪਲਟ ਗਈ ਹੈਗੇ ਆ। ਲਗਭਗ ਬੱਤੀ ਕਿਸਾਨ ਅਤੇ ਕਿਸਾਨ ਬੀਬੀਆਂ ਜ਼ਖਮੀ ਹੋਣ ਦੀ ਖਬਰ ਆ। ਨੌਂ ਗੰਭੀਰ ਜ਼ਖਮੀ ਹੋਏ ਨੇ ਔਰ ਉਹਨਾਂ ਵਿੱਚੋਂ ਤਿੰਨ ਜਿਹੜੇ ਕਿਸਾਨ ਸੀਗੇ, ਉਹਨਾਂ ਦੇ ਅੰਗ ਸਰੀਰ ਦੇ ਬਾਹਾਂ ਦੇ ਕੱਟਣੇ ਪਏ ਹੈਗੇ ਆ। ਤੋਂ ਦੋਵੇਂ ਫੋਰਮ ਮੰਗ ਕਰਦੇ ਆ ਵੀ ਸਧਾਰਨ ਜ਼ਖਮੀਆਂ ਦਾ ਜਿਹੜਾ ਵਾ ਇੱਕ ਲੱਖ ਰੁਪਈਆ, ਗੰਭੀਰ ਜ਼ਖਮੀਆਂ ਦਾ ਤਿੰਨ ਲੱਖ ਤੇ ਪੂਰਾ ਇਲਾਜ ਕੇਂਦਰ ਅਥਵਾ ਪੰਜਾਬ ਸਰਕਾਰ ਆਪਣੇ ਪੱਧਰ ਤੇ ਕਰਵਾਵੇ। ਇਹਦੇ ਨਾਲ ਦੀ ਨਾਲ ਜਿਹੜਾ ਪ੍ਰਧਾਨ ਮੰਤਰੀ ਜੀ ਫੇਰੀ ਤੇ ਆ ਰਹੇ ਨੇ ਔਰ ਜਿਵੇਂ ਪੂਰੀ ਦੁਨੀਆ ਵਿੱਚ ਕਹਿੰਦੇ ਆ ਵੀ ਭਾਰਤ ਦੁਨੀਆ ਦੀ ਸਭ ਤੋਂ ਵੱਡੀ ਡੈਮੋਕ੍ਰੇਸੀ ਹੈਗੀ ਆ, ਅਸੀਂ ਉਹਨਾਂ ਨੂੰ ਸਵਾਲ ਕਰਾਂਗੇ ਜਿਹੜੇ ਮੀਡੀਆ ਰਾਹੀਂ ਦੱਸਣਾ ਚਾਹੁੰਦੇ ਆ ਵੀ ਸਾਨੂੰ ਦਿੱਲੀ ਜਾ ਕੇ ਪ੍ਰਦਰਸ਼ਨ ਕਿਉਂ ਨਹੀਂ ਕਰਨ ਦਿੱਤਾ ਔਰ ਨੈਸ਼ਨਲ ਹਾਈਵੇ ਤੇ ਦੀਵਾਰਾਂ ਕਿਉਂ ਕੱਢੀਆਂ ਗਈਆਂ? ਸਾਡੇ ਉੱਤੇ ਇਸਰਾਇਲ ਦੇ ਡਰੋਨਾਂ ਨਾਲ ਬੰਬਾਰੀ, ਬੁਲਟ ਐਸਐਲਆਰ, ਬਾਰਾਂ ਬੋਰ, ਹੰਝੂ ਗੈਸ, ਰਬੜ ਦੀਆਂ ਗੋਲੀਆਂ ਕਿਉਂ ਇਸਤੇਮਾਲ ਕੀਤੀਆਂ ਗਈਆਂ? ਸ਼ਹੀਦ ਸ਼ੁਭਕਰਨ ਸਿੰਘ ਦਾ ਕਸੂਰ ਕੀ ਸੀ? ਲਖੀਮਪੁਰੀ ਕਾਤਲਾਂ ਦੇ ਜਿਹੜੇ ਇਨਸਾਫ ਕਿਉਂ ਨਹੀਂ ਮਿਲੇ ਔਰ ਉਸ ਬੰਦੇ ਨੂੰ ਟਿਕਟ ਕਿਉਂ ਦਿੱਤੀ ਗਈ ਹੈਗੀ ਆ? ਔਰ ਇਹਦੇ ਨਾਲ ਨਾਲ ਐਮਐਸਪੀ ਲੀਗਲ ਗਰੰਟੀ ਕਾਨੂੰਨ ਬਣਾਉਣ ਦਾ ਵਾਅਦਾ, ਸਾਰੇ ਕਿਸਾਨਾਂ ਮਜ਼ਦੂਰਾਂ ਦਾ ਕਰਜ਼ ਖਤਮ ਕਰਨ ਵਾਲੀ ਗੱਲ, ਭਾਰਤ ਡਬਲਯੂ ਟੀ ਓ ਤੋਂ ਬਾਹਰ ਆ ਜਾਵੇ ਔਰ ਮਜ਼ਦੂਰਾਂ ਲਈ ਦੋ ਸੌ ਦਿਨ ਰੁਜ਼ਗਾਰ, ਸੱਤ ਸੌ ਰੁਪਏ ਦਿਹਾੜੀ, ਇਹ ਸਵਾਲ ਨੇ ਜਿਹੜੇ ਜਥੇ ਜਾ ਕੇ ਉਧਰ ਕਰਨਗੇ। ਇਹ ਅੱਜ ਦਾ ਪ੍ਰੋਗਰਾਮ ਹੋਗਾ। ਮੀਡੀਆ ਨੂੰ ਬੇਨਤੀ ਕਰਾਂਗੇ ਵੱਧ ਤੋਂ ਵੱਧ ਸਾਡਾ ਸਹਿਯੋਗ ਕੀਤਾ ਜਾਵੇ। ਧੰਨਵਾਦ।